ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਸ ਮਕਸਦ ਵਾਸਤੇ ਇਕੱਠੇ ਹੋਏ ਹਾਂ, ਜੋ ਆਪ ਸਭ ਮੀਡੀਆ ਨੂੰ ਵੀ ਪਤਾ ਹੈ ਕਿ ਜੋ ਸਾਡੇ ਪੰਜਾਬ ਦੇ ਵਿੱਚ ਮਾਹੌਲ ਬਣਿਆ ਹੋਇਆ, ਇਹ ਨਿੰਦਨ ਇਸ ਦਰਿੰਦਿਆਂ ਨੇ ਬਹੁਤ ਬੁਰੀ ਹਾਲਤ ਦੇ ਨਾਲ ਇੱਕ ਛੋਟੇ ਬੱਚੇ ਦੀ ਜਿਹੜੀ ਹੈ ਉਹ ਜਾਨ ਲੈ ਲਈ। ਉਸ ਤੋਂ ਬਾਅਦ ਇੱਕ ਹੋਰ ਸਾਨੂੰ ਫੋਨ ਆਇਆ ਪਰਸੋਂ ਹੁਸ਼ਿਆਰਪੁਰ। ਚਲੋ ਅਸੀਂ ਕੁਝ ਚੀਜ਼ਾਂ ਜਿਹੜੀਆਂ ਪਰਦੇ ਵਾਲੀਆਂ ਹੁੰਦੀਆਂ ਵਾ ਧੀਆਂ ਭੈਣਾਂ ਦੀਆਂ, ਸਾਡੀ ਇੱਜ਼ਤ ਜਿਹੜੀ ਹੈ ਉਹ ਪੰਜਾਬ ਦੀ ਉਹ ਸਿਰਫ ਨਿਹੰਗ ਸਿੰਘ ਹੀ ਸਾਂਭ ਸਕਦੇ ਆ। ਕਿਉਂਕਿ ਦੂਜੀ ਗੱਲ, ਹੁਣੇ ਸਾਡੇ ਕੋਲ ਪਾਰਟੀ ਇੱਕ ਨਵੇਂ ਸ਼ਹਿਰ ਤੋਂ ਆਈ ਹੋਈ ਆ, ਉੱਥੇ ਵੀ ਭਈਆਂ ਨੇ ਹੁਣ ਬੀਬੀਆਂ ਦੇ ਮੰਡੀ ਦੇ ਵਿੱਚ ਚਪੇੜਾਂ ਮਾਰ ਦਿੱਤੀਆਂ, ਸ਼ਰੇਆਮ ਗੁੰਡਾਗਰਦੀ ਕੀਤੀ। ਹੁਣ ਉਹਨਾਂ ਨੂੰ ਕਿਹਾ ਕਿ ਪਹਿਲਾਂ ਅਸੀਂ ਗੜ੍ਹਸ਼ੰਕਰ ਦੇ ਵਿੱਚ ਜਾਣਾ ਹੈ, ਉਸ ਤੋਂ ਬਾਅਦ ਅਸੀਂ ਨਵੇਂ ਸ਼ਹਿਰ ਜਾਵਾਂਗੇ। ਪਰਸੋਂ ਫੋਨ ਆਇਆ ਸਮੁੰਦੜੇ ਤੋਂ, ਉੱਥੋਂ ਵੀ ਇੱਕ ਬਿਹਾਰੀ ਬੰਦਾ ਸਾਡੀ ਨੌਜਵਾਨ ਧੀ ਨੂੰ ਭਜਾ ਕੇ ਲੈ ਗਿਆ। ਚਲੋ ਪਿੰਡ ਦੇ ਮੋਹਤਬਰਾਂ ਨੇ ਮਤਾ ਪਕਾਇਆ, ਉਹ ਧੀ ਨੂੰ ਵਾਪਸ ਲੈ ਆਂਦਾ। ਐਦਾਂ ਦੀਆਂ ਬੇਅੰਤ ਖਬਰਾਂ ਜਿਹੜੀਆਂ ਨੇ ਉਹ ਸਾਡੇ ਕੋਲ ਪਹੁੰਚਦੀਆਂ ਨੇ, ਪਰ ਕਾਰਨ ਕੀ ਆ ਕਿ ਨਿਸ਼ਾਨਾ ਬਾਅਦ ਚ ਨਿਹੰਗ ਸਿੰਘਾਂ ਨੂੰ ਬਣਾਇਆ ਜਾਂਦਾ, ਨਿਸ਼ਾਨਾ ਨਿਹੰਗ ਸਿੰਘਾਂ ਨੂੰ ਬਣਾਇਆ ਜਾਂਦਾ। ਜਿਹੜੇ ਮੋਨੇ ਬੰਦੇ ਗੁੰਡਾਗਰਦੀ ਕਰਨ ਉਹਨਾਂ ਨੂੰ ਸ਼ਹਿ ਹੁੰਦੀ ਹੈ, ਤੇ ਨਿਹੰਗ ਸਿੰਘ ਜੇ ਪਰਉਪਕਾਰ ਕਰਨ ਤੇ ਕਹਿੰਦੇ ਇਹ ਜੀ ਮਾਹੌਲ ਗਰਮ ਕਰਦੇ। ਪਰ ਕਾਰਨ ਇਹ ਸਾਡਾ ਮੇਨ ਮਕਸਦ ਜੋ ਹੈ, ਜਿਹੜੀ ਵੀ ਪੰਜਾਬ ਦੀ ਧਰਤੀ ਤੇ ਰਹਿੰਦੇ ਆ ਸਾਰਿਆਂ ਦੇ ਵਿੱਚ ਪਰਮੇਸ਼ਰ ਦੀ ਜੋਤ ਹੈ। ਪੰਜਾਬ ਦੇ ਲੋਕ ਜਿਹੜੇ ਆ ਸਾਰਿਆਂ ਨੂੰ ਪ੍ਰੇਮ ਕਰਦੇ ਆ, ਪਰ ਅਸੀਂ ਚਾਹੁੰਦੇ ਆ ਜੋ ਬੁੱਢਾ ਦਲ ਦੇ ਜਥੇਬੰਦੀ ਦੇ ਸਿੰਘ, ਸਾਡੇ ਸ਼ਹਿਰ ਦੇ ਜਿਹੜੇ ਨੇ, ਹੋਰ ਵੀ ਲੋਕ ਜਿਨ੍ਹਾਂ ਨੂੰ ਤੰਗ ਪਰੇਸ਼ਾਨ ਕਰਦੇ ਨੇ, ਸਾਰੇ ਲੋਕ ਉਹ ਖੜੇ ਹੋਏ ਨੇ ਨਾਲ, ਜਿਹੜੇ ਪ੍ਰਵਾਸੀ ਲੋਕ ਨੇ। ਕੁਝ ਲੋਕ ਚੰਗੇ ਵੀ ਆ ਜਿਹੜੇ ਬਾਹਰ ਦੀਆਂ ਸਟੇਟਾਂ ਤੋਂ ਆ ਕੇ ਵਸ ਰਹੇ ਆ, ਪਰ ਮੇਨ ਜੋ ਮਕਸਦ ਹੈ, ਜਿਸ ਤਰ੍ਹਾਂ ਹਿਮਾਚਲ ਹੈ, ਹਿਮਾਚਲ ਦੀ ਇਹ ਧਰਤੀ ਉੱਥੇ ਕਿਸੇ ਨੂੰ ਦਿੱਤੀ ਨਹੀਂ ਜਾਂਦੀ ਮੁੱਲ। ਸਾਡੇ ਪੰਜਾਬ ਵਿੱਚ ਵੀ ਇਦਾਂ ਦਾ ਕਾਨੂੰਨ ਬਣ ਜਾਵੇ ਕਿ ਜਿਹੜੇ ਬਾਹਰ ਦੇ ਲੋਕ ਆ ਕੇ ਇੱਥੇ ਵੱਸਦੇ ਆ ਉਹਨਾਂ ਦੀ ਜਿਹੜੀ ਆ ਉਹ ਪੀਸੀਸੀ ਕਹਿੰਦੇ ਆ, ਹਾਂ ਕਲੀਅਰ, ਉਹ ਪਹਿਲਾਂ ਉੱਥੋਂ ਸਟੇਜ ਤੋਂ ਕਲੀਅਰ ਲਿਆਣ, ਇੱਥੇ ਵੇਖਣ ਕਿ ਉਹ ਕੋਈ ਉੱਥੇ ਕਾਂਡ ਨਹੀਂ ਕਰਕੇ ਆਇਆ, ਕੋਈ ਉਸਨੇ ਕੋਈ ਉੱਥੇ ਗੁੰਡਾਗਰਦੀ ਕਿ ਨਹੀਂ ਕੀਤੀ, ਕੋਈ ਉਹਦਾ ਉੱਥੇ ਵਧੀਆ ਹੈਗਾ ਵਾ ਸਿਸਟਮ ਕਿ ਉਹ ਇੱਥੇ ਪੰਜਾਬ ਦੇ ਵਿੱਚ ਆਇਆ ਵਾ, ਉਹਦੀ ਸਾਰੀ ਦੇਖਭਾਲ ਕੀਤੀ ਜਾਵੇ। ਮੁੱਦਾ ਚੁੱਕਦੇ ਆ ਜੀ ਇਹ ਪੰਜਾਬੀ ਲੋਕ ਜਿਹੜੇ ਆ ਪੰਜਾਬੀ ਲੋਕ ਇਹ ਜੀ ਬਾਹਰ ਜਾਂਦੇ ਆ, ਉੱਥੇ ਵੀ ਉੱਥੋਂ ਉੱਥੇ ਕੀ ਕੀਤਾ ਜਾਵੇ? ਸਾਡੇ ਪੰਜਾਬੀ ਲੋਕ ਵੀਹ ਵੀਹ ਲੱਖ ਰੁਪਏ ਲਾ ਕੇ ਜਾਂਦੇ ਆ, ਪੱਚੀ ਪੱਚੀ ਲੱਖ। ਉਹ ਕਲੀਅਰ ਦਾ ਸਰਟੀਫਿਕੇਟ ਕੱਢਦੇ ਆ, ਕਾਨੂੰਨ ਬਣਦੇ ਆ, ਉੱਧਰ ਦੀ ਭਾਸ਼ਾ ਸਿੱਖ ਕੇ ਜਾਂਦੇ ਆ, ਫਿਰ ਉਹਨਾਂ ਨੂੰ ਉੱਥੇ ਕੰਮ ਮਿਲਦਾ ਵਾ। ਇੱਥੋਂ ਕੀ ਕਰਦੇ ਆ ਸਾਡੇ ਪੰਜਾਬ ਦੇ ਵਿੱਚ? ਟ੍ਰੇਨੇ ਬੈਠੇ ਆ, ਫ੍ਰੀ ਟਿਕਟ, ਇੱਥੇ ਆ ਕੇ ਪਤਾ ਨਹੀਂ ਜਿੱਥੇ ਮਰਜ਼ੀ ਬੈਠ ਜਾਂਦੇ ਆ, ਪਤਾ ਨਹੀਂ ਉਹਨਾਂ ਦੇ ਮਗਰ ਕਿਹੜੀ ਪਾਵਰ ਹੈ। ਅਸੀਂ ਚਾਹੁੰਦੇ ਆ ਜਿਸ ਤਰ੍ਹਾਂ ਹਿਮਾਚਲ ਦੇ ਵਿੱਚ ਚੇਨਈ ਦੀ ਗੱਲ ਲਾ ਲਈਏ, ਚੇਨਈ ਚੋਂ ਕੁੱਟ-ਕੁੱਟ ਕੇ ਭਜਾਏ ਆ। ਉਹ ਕਹਿੰਦੇ ਅਸੀਂ ਇਹਨਾਂ ਨੂੰ ਰੱਖਣਾ ਨਹੀਂ, ਪਤਾ ਨਹੀਂ ਕਿੱਥੋਂ ਆ ਜਾਂਦੇ ਆ, ਨਾ ਕੋਈ ਇਹਨਾਂ ਦਾ ਸਬੂਤ ਹੈ, ਨਾ ਕੋਈ ਲੈਣ ਨਾ ਦੇਣ। ਗੁਜਰਾਤ ਦੀ ਗੱਲ ਵਾਲੇ ਮੋਦੀ ਸਾਹਿਬ ਹੀ ਸਾਡੇ ਜਿਹੜੇ ਪੰਜਾਬ ਦੇ ਚੀਫ ਮਿਨਿਸਟਰ ਹੈ, ਪ੍ਰਧਾਨ ਮੰਤਰੀ ਹੈ, ਗੁਜਰਾਤ ਦੇ ਵਿੱਚ ਉਹਨਾਂ ਨੇ ਕੁੱਟ-ਕੁੱਟ ਕੇ ਭਜਾਇਆ। ਹੋਰ ਕਿੰਨੀਆਂ ਸਟੇਜਾਂ ਦੀ ਗੱਲ ਲਾ ਲਈਏ, ਸਾਡੀ ਪੰਜਾਬ ਦੀ ਧਰਤੀ ਤੇ ਵੀ ਇਦਾਂ ਹੋ ਰਿਹਾ। ਅਸੀਂ ਚਾਹੁੰਦੇ ਹਾਂ ਕਿ ਜੋ ਵੀ ਇੱਥੇ ਕੋਈ ਬਿਹਾਰੀ ਪੰਜਾਬ ਦਾ ਜਿਹੜਾ ਵਸਨੀਕ ਹੈ, ਚਾਹੇ ਉਹ ਹਿੰਦੂ ਆ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਉਹੀ ਇੱਥੇ ਜਿਹੜਾ ਵਾ ਧਰਤੀ ਖਰੀਦ ਸਕਦਾ, ਲੈ ਸਕਦਾ ਵਾ। ਬਾਕੀਆਂ ਨੂੰ ਇੱਥੇ ਕੋਈ ਅਧਿਕਾਰ ਨਹੀਂਗਾ। ਚੰਗੇ ਢੰਗ ਦੇ ਨਾਲ ਰਹਿਣ। ਰੇਹੜੀਆਂ ਵਾਲੇ ਜਿਹੜੇ ਆ, ਸਾਡਾ ਕਿਸੇ ਦੇ ਨਾਲ ਦੋਸ਼ ਨਹੀਂਗਾ, ਕਿਰਤ ਕਰਦੇ ਅਸੀਂ ਖੁਸ਼ ਹਾਂ, ਪਰ ਰੇਹੜੀਆਂ ਦੇ ਉੱਪਰ ਤੰਬਾਕੂ ਲਾ ਕੇ ਚੀਜ਼ਾਂ ਨਾ ਵਰਤਾਈਆਂ ਜਾਣ, ਰੇਹੜੀਆਂ ਦੇ ਉੱਪਰ ਬੀੜੀਆਂ ਲਾ ਕੇ ਨਸ਼ੇ ਕਰਕੇ ਸਾਨੂੰ ਗੰਦੀਆਂ ਚੀਜ਼ਾਂ ਨਾ ਖਵਾਈਆਂ ਜਾਣ। ਹੁਣ ਗੱਲ ਕਰੀਏ ਗੜ੍ਹਸ਼ੰਕਰ ਸ਼ਹਿਰ ਦੀ, ਇਹ ਗੱਲ ਤੇ ਜ਼ਰੂਰ ਤੱਤੀ ਲੱਗਣੀ ਆ। ਅਸੀਂ ਹੁਣ ਤੁਰੇ ਆ ਰਹੇ ਤੇ ਹੈਪੀ ਜੂਸ ਬਾਰ ਦੀ ਗੱਲ ਕਰਦੇ ਆ। ਉਹਨਾਂ ਨੇ ਸਾਡੀ ਵੇਖ ਕੇ ਕਿ ਨਿਹੰਗ ਸਿੰਘ ਆ ਰਹੇ, ਸਗੋਂ ਹੀ ਬਾਹਰ ਜਿੰਨੇ ਪ੍ਰਵਾਸੀ ਲੋਕ ਕੱਢ ਦਿੱਤੇ। ਸਗੋਂ ਹੀ ਵੀਹ ਪ੍ਰਵਾਸੀ ਲੋਕ ਆ ਦੁਕਾਨ ਤੇ, ਸਾਰੇ ਪ੍ਰਵਾਸੀ ਕੰਮ ਕਰ ਰਹੇ। ਮੈਂ ਗੜ੍ਹਸ਼ੰਕਰ ਵਾਲਿਆਂ ਨੂੰ ਬੇਨਤੀ ਕਰਦਾ ਕਿ ਥੋੜਾ ਜਿਹਾ ਖਿਆਲ ਰੱਖੋ।
ਜਿਹੜੇ ਪੰਜਾਬ ਦੇ ਮੂਲ ਨਿਵਾਸੀ ਹੈ, ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਇਹਨਾਂ ਨੂੰ ਬੇਨਤੀ ਕਰੋ ਕਿ ਭਾਈ ਜੇ ਸਾਡੇ ਕੋਲੋਂ ਕੰਮ ਕਰਨਾ ਨਾ ਤੇ ਤੰਬਾਕੂ ਨਹੀਂ ਲਾਣਾ, ਨਸ਼ੇ ਨਹੀਂ ਕਰਨੇ। ਅਸੀਂ ਵੇਚਣ ਸਮੇਂ ਤੁਹਾਡੀ ਜਦੋਂ ਮਿਹਨਤ ਦਾ ਸਮਾਂ ਵਾ, ਲਾ ਸਕਦਾ ਨਾ ਤੇ ਭਾਈ ਸਾਨੂੰ ਕੋਈ ਮਾਰ ਸਕਦਾ, ਨਾ ਸਾਡੀ ਕੋਈ ਇੱਜ਼ਤ ਲੁੱਟ ਸਕਦਾ। ਇਹ ਖਤਰਾ ਤੇ ਆਮ ਲੋਕਾਂ ਨੂੰ ਆ, ਸਾਨੂੰ ਤੇ ਕਲਗੀਧਰ ਪਾਤਸ਼ਾਹ ਨੇ ਸ਼ਸਤਰ ਦਿੱਤੇ ਹੋਏ ਆ ਆਪਣੀ ਸੁਰੱਖਿਆ ਵਾਸਤੇ।
ਐਮਸੀ ਆ, ਇਹਨਾਂ ਦੀ ਵੀ ਡਿਊਟੀ ਆ, ਇਹਨਾਂ ਦੀ ਬੇਨਤੀ ਇਹਨਾਂ ਨੂੰ ਭਾਈ ਗੁਰੂ ਪਿਆਰਿਓ, ਤੁਸੀਂ ਕਿਸੇ ਦਾ ਕੋਈ ਵੀ ਪਹਿਚਾਣ ਪੱਤਰ ਨਹੀਂ ਬਣਾਉਣਾ ਜਦ ਤੱਕ ਹਿੰਦੂ ਦੀ ਇਨਕੁਆਰੀ ਨਹੀਂ ਕਰਦੇ, ਚਾਹੇ ਉਹ ਸਾਲ ਦੇ ਦਿੰਦਾ, ਚਾਹੇ ਉਹਨਾਂ ਆਪਣਾ ਮਕਾਨ ਜਾਂ ਕੁਝ ਵੀ ਲਿਆ ਆ, ਪਰ ਉਹਦਾ ਪਹਿਚਾਣ ਪੱਤਰ ਤੋਂ ਪਹਿਲਾਂ ਉਹਦੀ ਪਿਛਲੀ ਇਨਕੁਆਰੀ ਕਰੋ, ਕਿੱਦਾਂ ਦਾ ਕ੍ਰਿਮੀਨਲ ਤਾਂ ਨਹੀਂ ਹੈ। ਜੇ ਨਹੀਂ ਹੈ ਤਾਂ ਫੇਰ ਉਹਦਾ ਬਣਾਇਆ ਜਾਵੇ, ਨਹੀਂ ਤਾਂ ਭਾਈ ਬਣਾਉਣ ਦੀ ਕੋਈ ਲੋੜ ਨਹੀਂ ਹੈ। ਜੋ ਹੁਣ ਪਿੱਛੇ hoshiarpur, ਜਲੰਧਰ, ਬਾਕੀ ਜਗ੍ਹਾ ਹੋਇਆ, ਇਹ ਵੀ ਸਾਡੇ ਵੀ ਹੋ ਸਕਦਾ ਹੈ। ਅਸੀਂ ਬੇਨਤੀ ਇਹੀ ਕਰਦੇ ਹਾਂ ਭਾਈ ਪ੍ਰਸ਼ਾਸਨ ਨੂੰ ਕਿ ਸਾਰੇ ਸੋਧ ਕਰਕੇ ਇਹ ਕਾਨੂੰਨ।